ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੇਰੇ ਨਾਲ ਜੀ ਗੁਰਦੀਪ ਸਿੰਘ ਹੈ, ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ। ਔਰ ਅੱਜ ਜੋ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਸੂਬਾ ਪ੍ਰਧਾਨ ਬੀਕੇਯੂ ਸਿੱਧੂਪੁਰ, ਉਹ ਅੱਜ ਜਿਹੜੇ ਇੱਥੇ ਧਰਨੇ ਤੇ ਬਿਠਾਏ ਹੋਏ, ਅੱਜ 15-16 ਦਿਨ ਹੋ ਗਿਆ, ਜਿਹੜੇ ਗਲਤ ਤਰੀਕੇ ਨਾਲ ਉਹਨਾਂ ਨੂੰ ਉਤਸ਼ਾਹ ਦੇਣ ਵਾਸਤੇ ਆ ਰਿਹਾ ਸੀ, ਸਾਨੂੰ ਪਤਾ ਲੱਗਿਆ। ਅੱਜ ਅਸੀਂ ਉਹਦਾ ਵਿਰੋਧ ਕਰਨ ਵਾਸਤੇ 7 ਨੰਬਰ ਚੁੰਗੀ, ਜ਼ਿਲ੍ਹਾ ਫਿਰੋਜ਼ਪੁਰ, ਅਸੀਂ ਇੱਥੇ ਪਹੁੰਚੇ ਸੀ ਔਰ ਉਹ ਭੱਜ ਗਿਆ, ਇੱਥੇ ਨਹੀਂ ਆਇਆ। ਔਰ ਅਸੀਂ ਜਿਹੜੀ ਬੋਲੀ 15 ਤਰੀਕ ਨੂੰ ਸਰਕਾਰ ਨੇ ਕਰਾਉਣੀ ਸੀ, ਪ੍ਰਸ਼ਾਸਨ ਨੇ ਉਹਨਾਂ ਦੇ ਗਲਤ ਤਰੀਕੇ ਨਾਲ ਧਰਨੇ ਲਵਾ ਕੇ ਜਿਹੜੀ ਸਾਡੀ ਜ਼ਮੀਨਾਂ ਉਹ ਖੁਆਉਣਾ ਚਾਹੁੰਦਾ, 100-100 ਕਿੱਲੇ ਦੇ ਜਿਹੜੇ ਮਾਲਕ ਲੋਕਾਂ ਨੂੰ ਬਣਾਉਣਾ, ਉਹਨਾਂ ਦੇ ਨਾਲ ਹਿੱਸਾ ਪੱਤੀ ਨੇ ਜ਼ਮੀਨ ਵਿੱਚ ਰੱਖੀ ਹੋਈ ਹੈ। ਤੇ ਜੋ ਅਸੀਂ ਪੰਜਾਬ ਦੇ ਲੋਕਾਂ ਨੂੰ, ਆਵਾਮ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਏ, ਇਹ ਜ਼ਮੀਨਾਂ ਸਾਡੀਆਂ ਸੀ ਦੋਨਾ ਤੇਲੂਮਲ ਏਰੀਏ ਦੇ ਗੇਟ ਨੰਬਰ 195, ਜ਼ਿਲ੍ਹਾ ਫਿਰੋਜ਼ਪੁਰ, ਤਾਰ ਤੋਂ ਅੱਗੇ ਇਹ 750 ਏਕੜ ਜ਼ਮੀਨ ਹੈ ਜਿਹੜੀ ਅਸੀਂ, ਸਾਡੇ ਬਜ਼ੁਰਗ ਉੱਥੇ ਜ਼ਮੀਨ ਵਾਹੁੰਦੇ ਰਹੇ, ਖੇਤੀ ਕਰਦੇ ਰਹੇ, ਪਰ ਇਹਨਾਂ ਦੇ ਬੰਦਿਆਂ ਨੇ ਧਨਾਢਾਂ ਨੇ ਜਾ ਕੇ ਕਬਜ਼ਾ ਕੀਤਾ ਤੇ ਕਬਜ਼ੇ ਅਸੀਂ ਛਡਾਏ, ਲੜਾਈਆਂ ਹੋਈਆਂ ਸਾਡੀਆਂ। ਔਰ ਅੱਜ ਅਸੀਂ ਉਹ ਜ਼ਮੀਨ ਨੂੰ ਸਰਕਾਰ ਨੇ ਛਡਾ ਕੇ ਤੇ ਖਾਲੀ ਕੀਤਾ ਤੇ ਉਹ ਜ਼ਮੀਨ ਸਰਕਾਰ ਨੇ ਪਾਲਿਸੀ ਬਣਾ ਕੇ ਠੇਕੇ ਤੇ ਦੇਣ ਜਾ ਰਹੀ ਸੀ 5-5 ਹਜ਼ਾਰ ਦੇ ਪ੍ਰਤੀ ਏਕੜ ਦੇ ਹਿਸਾਬ ਨਾਲ ਔਰ 5-5 ਕਿੱਲਿਆਂ ਦੇ ਟੱਕ ਦੇ ਵਿੱਚ, ਜੋ ਕਿ 15 ਤਰੀਕ ਨੂੰ ਬੋਲੀ ਹੋਣੀ ਸੀ ਸੋਮਵਾਰ ਪਿਛਲੇ, ਪਰ ਉਹ ਇਹਨਾਂ ਨੇ ਨਹੀਂ ਹੋਣ ਦਿੱਤੀ, ਕਿਉਂਕਿ ਇਹਨੇ ਲਿਆ ਕੇ ਡੀਸੀ ਕੰਪਲੈਕਸ ਦੇ ਬਾਹਰ ਆਪ ਦੇ ਕਿਹੜੇ ਕਰਿੰਦੇ ਨੇ ਇਹਦੇ ਜਥੇਬੰਦੀ ਦੇ, ਉਹਨਾਂ ਨੂੰ ਬਿਠਾ ਦਿੱਤਾ ਹੈ। ਔਰ ਅਸੀਂ ਇਹ ਜਿਹੜੇ ਬੈਠੇ ਹੋਏ ਨੇ ਗਲਤ ਨੇ ਔਰ ਅਸੀਂ ਉਹਦਾ ਵਿਰੋਧ ਕਰਨ ਵਾਸਤੇ ਅੱਜ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ ਇੱਥੇ ਆਏ ਹਾਂ ਤੇ ਅਸੀਂ ਅੱਜ ਉਹਦਾ ਵਿਰੋਧ ਕਰ ਰਹੇ ਕਾਲੀਆਂ ਝੰਡੀਆਂ ਲੈ ਕੇ। ਔਰ ਉਹਨੂੰ ਪਤਾ ਲੱਗਾ ਸੀ, ਸਵੇਰੇ 11 ਵਜੇ ਵੀਡੀਓ ਪਾਈ ਸੀ ਕਿ ਅਸੀਂ 11-12 ਵਜੇ ਦੇ ਕਰੀਬ ਉਹਦਾ ਵਿਰੋਧ ਕਰਾਂਗੇ। ਉਹ ਇੱਥੋਂ ਸਾਨੂੰ ਪਤਾ ਲੱਗਾ ਜਗਜੀਤ ਸਿੰਘ ਡੱਲੇਵਾਲ ਇੱਥੋਂ ਭੱਜ ਗਿਆ, ਉਹ ਨਹੀਂ ਆਇਆ, ਕਿਉਂਕਿ ਉਹਨੇ ਪੱਤਰਕਾਰਾਂ ਦੇ ਜਵਾਬ ਦੇਣੇ ਔਖੇ ਸੀ ਤੇ ਇਹਨਾਂ ਲੋਕਾਂ ਨੇ ਉਹਨਾਂ ਦੀ ਘੇਰਾਬੰਦੀ ਕਰਨੀ ਸੀ, ਪਰ ਉਹ ਭੱਜ ਗਏ ਨੇ।
ਨਾਮ ਹੈ ਭਾਜੀ?
ਮੇਰਾ ਨਾਮ ਹਰਮੇਲ ਸਿੰਘ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਇਕਾਈ।
ਅੱਜ ਇੱਥੇ ਧਰਨਾ ਲਗਾਇਆ, ਇੱਕ ਪੁਤਲਾ ਫੂਕਾ ਗਿਆ, ਕਿਹਦਾ ਪੁਤਲਾ ਫੂਕਿਆ ਗਿਆ ਤੇ ਕੀ ਕਰਨਾ?
ਅਸੀਂ ਜੀ ਜਗਜੀਤ ਸਿੰਘ ਡੱਲੇਵਾਲ ਦਾ ਪੁਤਲਾ ਫੂਕਿਆ ਸੀ ਅੱਜ ਉਹ, ਕਿਉਂਕਿ ਸਾਡੇ ਕੁਝ 700 ਏਕੜ, 750 ਏਕੜ ਜ਼ਮੀਨ ਦਾ ਮਸਲਾ ਚੱਲ ਰਿਹਾ ਸੀ ਦੋਨਾ ਤੇਲੂਮਲ ਤੇ। ਉੱਥੇ ਗੈਰ ਲੋਕਾਂ ਦਾ, ਉਹ ਗਲਤ ਲੋਕਾਂ ਦਾ ਸਾਥ ਦੇ ਰਿਹਾ ਡੱਲੇਵਾਲ ਸਾਹਿਬ, ਤਾਂ ਕਰਕੇ ਅਸੀਂ ਅੱਜ ਉਹਨਾਂ ਦਾ ਵਿਰੋਧ ਕਰਨਾ ਹੈ। ਸਾਨੂੰ ਸੁਣਨ ਚ ਆਇਆ ਸੀ ਅੱਜ ਉਹ ਇੱਥੇ ਗਲਤ ਬੰਦਿਆਂ ਨੂੰ ਜਿਹਨਾਂ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਬਿਠਾਇਆ ਹੋਇਆ, ਧਰਨਾ ਲਵਾ ਕੇ ਬੈਠੇ ਹੋਏ ਆ, ਉਹਨਾਂ ਦੇ ਵਿੱਚ ਬੈਠਣ ਵਾਸਤੇ ਆ ਰਹੇ ਸੀ। ਅਸੀਂ ਅੱਜ ਉਸ ਦਾ ਵਿਰੋਧ ਕਰਨ ਵਾਸਤੇ ਕਾਲੀਆਂ ਝੰਡੀਆਂ ਲੈ ਕੇ ਤੇ ਅਸੀਂ ਪੰਜਾਂ ਪਿੰਡਾਂ ਦੇ ਲੋਕ ਇੱਥੇ ਆਣ ਕੇ ਅਸੀਂ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ ਸੀ ਤੇ ਅੱਜ ਉਹ ਨਹੀਂ ਪਹੁੰਚਿਆ। ਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਬੰਦੇ ਨਸ਼ੇ ਦੇ ਸੌਦਾਗਰ ਨੇ, ਜਿਨ੍ਹਾਂ ਦੇ ਡਰੋਨ ਦੇ ਪਰਚੇ ਨੇ, ਨਸ਼ੇ ਦੇ ਪਰਚੇ ਨੇ, ਡਰੋਨ ਆਉਂਦੇ ਨੇ, ਉਹਨਾਂ ਦਾ ਸਾਥ ਦੇ ਰਿਹਾ। ਬਾਈਕਾਟ ਸਾਡੇ ਕੋਲ ਉਹਨਾਂ ਦੇ ਪਰਚਿਆਂ ਦੇ ਪ੍ਰੂਫ ਹੈ।
ਕਿਉਂਕਿ ਉਹਨਾਂ ਦੇ ਬੰਦਿਆਂ ਦਾ ਸਾਥ ਦੇ ਰਿਹਾ, ਉਹ ਅੱਜ ਧਰਨੇ ਦੇ ਵਿੱਚ ਸ਼ਾਮਲ ਬੈਠੇ ਹੋਏ ਆ। ਕੁਝ ਜਥੇਬੰਦੀਆਂ ਵਿੱਚ ਉਹਨਾਂ ਦੇ ਬੰਦੇ ਸਹੀ ਆ, ਉਹ ਬੋਲ ਰਹੇ ਨੇ ਵੀ ਨਸ਼ੇ ਦੇ ਸੌਦਾਗਰ ਆਪਣੇ ਵਿੱਚ ਬੈਠ ਰਹੇ ਆ, ਪਰ ਉਹਨੂੰ ਕਿਸੇ ਨੂੰ ਯਕੀਨ ਨਹੀਂ, ਕਿਉਂਕਿ ਇਹ ਮਿਲੀ ਭੁਗਤ ਕਰਕੇ ਕੋਈ ਨਾ ਕੋਈ ਕਰਦੇ ਪਏ ਆ। ਅਸੀਂ ਤੇ ਇਹੀ ਬੇਨਤੀ ਕਰਨੇ ਆ, ਜੇ ਸਾਡੇ ਫਿਰੋਜ਼ਪੁਰ ਵਿੱਚ ਆਵੇਗਾ, ਜੇ ਆਉਣ ਵਾਲੇ ਟਾਈਮ ਤੇ ਫਿਰ ਸਾਨੂੰ ਪਤਾ ਲੱਗਿਆ ਡੱਲੇਵਾਲ ਆਉਂਦਾ ਹੈ, ਤੇ ਫਿਰ ਅਸੀਂ ਇਸ ਤਰ੍ਹਾਂ ਇਸ ਤੋਂ ਵੱਧ ਤੋਂ ਵੱਧ ਇਸ ਤਰ੍ਹਾਂ ਵਿਰੋਧ ਕਰਾਂਗੇ ਤੇ ਕਾਲੀਆਂ ਝੰਡੇ ਵਿਖਾ ਕੇ ਤਾਂ ਅਸੀਂ ਡੱਲੇਵਾਲ ਦਾ ਵਿਰੋਧ ਕਰਾਂਗੇ। ਅੱਜ ਅਸੀਂ ਪੁਤਲਾ ਵੀ ਫੂਕਿਆ ਜੀ।
ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਉਹਨੇ ਪਾਲਿਸੀ ਬਣਾਤੀ ਸੀ ਗਰੀਬਾਂ ਵਾਸਤੇ, 15 ਤਰੀਕ ਨੂੰ ਬੋਲੀ ਰੱਖੀ ਸੀ ਇਸ ਤਰੀਕ ਦੀ, ਪਰ ਇਹਨਾਂ ਡੱਲੇਵਾਲ ਨੇ ਆਪਦੇ ਕਰਿੰਦੇ ਬਿਠਾ ਕੇ ਤੇ ਬੋਲੀ ਰੋਕ ਦਿੱਤੀ ਹੈ, ਕਿਉਂਕਿ ਇਹ ਸਾਰੇ ਅਸੀਂ ਕਹਿੰਦੇ ਸੀ ਜ਼ਮੀਨ ਹਿੱਸਾ ਪੱਤੀ ਵੀ ਨਾ ਲੋਕਾਂ ਨੂੰ ਜ਼ਮੀਨ ਮਿਲ ਜਾਵੇ ਥੋੜੀ ਬਹੁਤੀ 2-4-4 ਕਿੱਲੇ, ਪਰ ਸਰਕਾਰ ਵਧੀਆ ਕੰਮ ਕਰ ਰਹੀ ਹੈ। ਪਰ ਇਹ ਜਗਜੀਤ ਸਿੰਘ ਡੱਲੇਵਾਲ ਨੇ ਕਰਿੰਦੇ ਬਿਠਾ ਕੇ ਤੇ ਆਪ ਦੇ ਹਿੱਸੇ ਰੱਖ ਕੇ ਤੇ ਇਹਨੇ ਬੋਲੀ ਰੁਕਵਾਤੀ। ਤੇ ਅਸੀਂ ਪ੍ਰਸ਼ਾਸਨ ਤੇ ਬੇਨਤੀ ਕਰਨੇ ਸਰਕਾਰ ਨੂੰ ਵੀ ਕਿ ਜਲਦੀ ਤੋਂ ਜਲਦੀ ਉਹ ਬੋਲੀ ਕਰਾਈ ਜਾਵੇ ਸਾਡੀ।